ਜਿਹੜੇ ਆਗੂ ਸਹਿਬਾਨ ਕੰਮ ਕਰਾਉਂਦੇ ਨੇ ਮੈਂ ਸਮਝਦਾ ਉਹ ਸਤਕਾਰਯੋਗ ਨੇ ਇਹਨਾਂ ਨੇ ਜ਼ਿਕਰ ਕੀਤਾ ਹੈ ਕਿ ਜਿਹੜਾ ਖਰਚ ਹੋਇਆ ਆ ਮੇਰੇ ਕੋਲੇ ਪੈਸੇ-ਪੈਸੇ ਦੀ ਫਿਗਰ ਆ ਕਦੇ ਕੋਈ ਕਹਿੰਦਾ ਕਦੇ ਕੋਈ ਕਹਿੰਦਾ ਕਿ ਆ 207 ਕਰੋੜ ਰੁਪਈਆ ਕਿੱਥੇ ਖਰਚ ਹੋਇਆ ਕਿਵੇਂ ਹੋਇਆ ਪਹਿਲਾਂ ਤਾਂ ਇਹ ਗੱਲ ਬਹੁਤ ਲੰਬੇ ਸਮੇਂ ਤੋਂ ਕਹਿੰਦੇ ਆਰਟੀਆ ਦੇ ਵਿੱਚ ਇਹੀ ਲੈ ਲੈਣ ਨਹੀਂ ਲੈਣਨ ਤਾਂ ਮੈਂ ਸਾਂਝੀ ਕਰਦਾ ਨਾ ਜਿਹੜੀ ਗਰਦਾਸਪੁਰ ਦੀ ਲੰਬਾ ਸਮਾਂ ਇਹਨਾਂ ਨੇ ਪ੍ਰਤੀਨਿਧਤਾ ਕੀਤੀ ਹੈ ਬਹੁਤ ਆਗੂ ਸਹਿਬਾਨ ਗਰਦਾਸਪੁਰ ਦੇ ਬੈਠੇ ਆ ਜਿਹੜੀ ਡਰੇਨ ਸ਼ਹਿਰ ਦੇ ਵਿੱਚ ਦੀ ਲੰਘਦੀ ਸੀ ਵਿੱਚੋਂ ਵਿੱਚ ਲੰਘਦੀ ਸੀ ਉਹ ਡਰੇਨ ਅਸੀਂ ਪੱਕੀ ਕਰਕੇ ਦਿੱਤੀ ਆ ਹੁਣ ਲੇਟੈਸਟ ਮੈਂ 3 ਮਹੀਨੇ ਪਹਿਲਾਂ ਦਾ ਉਦਘਾਟਨ ਕਰਕੇ ਆਇਆ ਤੇ ਨਾਲ ਸੱਕੀ ਨਾਲੇ ਦੀ ਗੱਲ ਕੀਤੀ ਆ ਸਮਾਂ ਰੱਖ ਲੈਣਾ ਹੁਣ ਇਸ ਗੱਲ ਤੋਂ ਜ਼ਾਹਰ ਹੁੰਦਾ ਹੈ ਕਿ ਆਗੂ ਸਹਿਬਾਨ ਘਰਾਂ ਚੋਂ ਦਾ ਨਿਕਲਦੇ ਕੋਈ ਨਹੀਂ ਹੈਗੇ ਇੱਥੇ ਵਿਧਾਨ ਸਭਾ ਜਾ ਕੇ ਜ਼ਿੰਮੇਵਾਰੀ ਲੈ ਲਾਂਦੇ ਨੇ ਸੱਕੀ ਨਾਲੇ ਦੇ ਉੱਤੇ ਦੋ ਮਸ਼ੀਨਾਂ ਦੋ ਤਿੰਨ ਮਹੀਨੇ ਹੋ ਗਏ ਚੱਲਦੀਆਂ ਨੂੰ ਮੇਰੇ ਨਾਲ ਸਮਾਂ ਬੰਨਣਾ ਨਾ ਉੱਥੇ ਜਾ ਕੇ ਦੇਖਣਾ ਕਿ ਸੱਕੀ ਨਾਲੀ ਦੀ ਸਫਾਈ ਹੋ ਰਹੀ ਆ ਜਾਂ ਨਹੀਂ